ਇਹ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡਾ ਜਸਵੀਰ ਸਿੰਘ ਘਨੌਲੀ। ਇਹ ਨਾ ਆਪਣਾ ਰੋਇੰਗ ਦੇ ਮੁਕਾਬਲੇ ਹੋਈ ਸੀ ਭੋਪਾਲ ਵਿੱਚ ਤੇ ਇਹਨਾਂ ਨੇ ਨੈਸ਼ਨਲ ਲੈਵਲ ਤੇ ਇਹ ਆਪਣਾ ਭਾਗ ਲਿਆ ਸੀ ਇਹ ਕੁੜੀਆਂ ਨੇ। ਤੇ ਲਓ ਜੀ ਬੱਚੇ।
ਬਹੁਤ ਖੁਸ਼ੀ ਹੋਈ ਹੈ ਕਿ ਬੱਚੇ ਸਾਡੇ ਨੈਸ਼ਨਲ ਲੈਵਲ ਤੇ ਜਿੱਤ ਕੇ ਆਏ ਆ। ਮੈਂ ਦੇਖਦਾ ਹੁੰਦਾ ਸੀ ਰੋਜ਼ ਇਹਨਾਂ ਬੱਚਿਆਂ ਨੂੰ ਕਿ ਸਵੇਰੇ 5 ਵਜੇ, 5:30 ਵਜੇ ਨਾ ਸਾਈਕਲ ਦੇ ਉੱਤੇ ਜਾਣਾ ਤੇ ਸਾਈਕਲ ਦੇ ਉੱਤੇ ਹੀ ਆਉਂਦੀਆਂ ਤੀਆਂ ਇਹ।
ਅੱਛਾ ਜੀ।
ਇੰਨੀ ਮਿਹਨਤ ਦੇ ਨਾਲ। ਇੱਕ ਮੈਂ ਹੋਰ ਮੈਂ ਜਾਣ, ਮੈਂ ਕਮੇਟੀ ਦਾ ਮੈਂਬਰ ਵੀ ਮੈਂ ਸਕੂਲ ਦੇ ਵਿੱਚ, ਉੱਥੇ ਵੀ ਦੋਵੇਂ ਬੱਚੇ ਫਸਟ ਪੋਜੀਸ਼ਨ ਹੀ ਹਾਸਲ ਕਰਦੇ ਆ, ਗੁਰਲੀਨ ਵੀ ਤੇ ਦੂਸਰੀ ਸਿਮਰਨ ਵੀ। ਬਾਕੀ ਬੱਚੇ ਵੀ ਬਹੁਤ ਵਧੀਆ, ਜਿਹੜੇ ਨਾਲ ਦੀ ਟੀਮ ਹੈ ਇਹ ਵੀ ਬਹੁਤ ਵਧੀਆ, ਇਹਨਾਂ ਨਾਲ ਬੱਚਿਆਂ ਨੇ ਹਿੰਮਤ ਕਰੀ ਹੈ। ਤੇ ਮੈਂ ਤਾਂ ਹੁਣ ਬੱਚਿਆਂ ਨੂੰ ਇਹੀ ਕਹਿੰਦਾ ਕਿ ਜਿਹੜੇ ਛੋਟੇ ਬੱਚੇ ਆ, ਪੇਰੈਂਟਸ ਨੂੰ ਖਾਸ ਕਰਕੇ ਪੇਰੈਂਟਸ ਦੀ ਡਿਊਟੀ ਬਣਦੀ ਹੈ ਕਿ ਉਹ ਆਪਣੇ ਬੱਚਿਆਂ ਨੂੰ, ਖਾਸ ਕਰਕੇ ਲੜਕੀਆਂ ਨੂੰ, ਸਾਡੇ ਪਿੰਡ ਦੇ ਨਾਲ ਬਿਲਕੁਲ ਇਹ ਸਟੇਡੀਅਮ ਹੈ, ਇੱਥੇ ਜਾ ਕੇ ਜਿਹੜੀ ਤਿਆਰੀ ਕੀਤੀ ਜਾ ਸਕਦੀ ਹੈ, ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਹਿੱਸਾ ਇਸ ਵਿੱਚ ਪਾਉਣ ਤਾਂ ਕਿ ਬੱਚੇ ਇੱਧਰ ਉੱਧਰ ਨਸ਼ਿਆਂ ਵੱਲ ਨਹੀਂ ਜਾਂਦਾ ਤੇ ਬੱਚਿਆਂ ਦਾ ਫਿਜ਼ੀਕਲੀ ਵੀ ਜਿਹੜੀ ਆ ਉਹ ਡਿਵੈਲਪਮੈਂਟ ਹੋਵੇਗੀ। ਸੋ ਸਾਡੀ ਤਾਂ ਇਹੀ ਬੇਨਤੀ ਹੈ ਸਾਰੇ ਬੱਚਿਆਂ ਨੂੰ, ਪੇਰੈਂਟਸ ਨੂੰ ਖਾਸ ਕਰਕੇ।
ਤੇ ਕਿਵੇਂ ਲੱਗਿਆ ਤੁਹਾਡੇ ਇਲਾਕੇ ਦੇ ਬੱਚਿਆਂ, ਤੁਹਾਡੇ ਪਿੰਡ ਦੇ ਬੱਚਿਆਂ ਨੇ ਵੱਡਾ ਮਾਣ ਹਾਸਲ ਕਰਿਆ?
ਅੱਜ ਸਾਨੂੰ ਬਹੁਤ ਖੁਸ਼ੀ ਹੋਈ ਜਦੋਂ, ਵੈਸੇ ਮੈਨੂੰ ਪਰਸੋਂ ਪਤਾ ਲੱਗ ਗਿਆ ਸੀ ਵੀ ਸਾਡੀਆਂ ਬੱਚੀਆਂ ਜਿਹੜੀਆਂ ਉਹ ਸੈਕਿੰਡ ਪੋਜੀਸ਼ਨ, ਉਹਨਾਂ ਨੇ ਸਿਲਵਰ ਮੈਡਲ ਜਿਹੜਾ ਪ੍ਰਾਪਤ ਕੀਤਾ ਨੈਸ਼ਨਲ ਲੈਵਲ ਤੇ।
ਅੱਛਾ ਜੀ।
ਤੇ ਅੱਜ ਹੀ ਪ੍ਰੋਗਰਾਮ ਜਿਹੜਾ ਬਣਾਇਆ ਸੀ ਵੀ ਬੱਚਿਆਂ ਦਾ ਜ਼ਰੂਰ ਸਵਾਗਤ ਕਰਨਾ ਚਾਹੀਦਾ। ਅਸੀਂ ਤਾਂ ਕੋਈ ਹਰ ਵੇਲੇ ਕੋਸ਼ਿਸ਼ ਕਰਦੇ ਆ, ਜਦੋਂ ਵੀ ਬੱਚਿਆਂ ਨੇ ਪਿੱਛਾ ਡਿਸਟ੍ਰਿਕਟ ਲੈਵਲ ਤੇ ਵੀ ਇਹਨਾਂ ਨੇ ਜਿੱਤਿਆ ਤਾਂ ਉਦੋਂ ਵੀ ਅਸੀਂ ਇਹਨਾਂ ਦਾ ਸਨਮਾਨ ਕੀਤਾ ਤੇ ਆਉਣ ਵਾਲੇ ਸਮੇਂ ਵਿੱਚ ਵੀ ਅਸੀਂ ਅਰਦਾਸ ਵੀ ਕਰਦੇ ਆ ਕਿ ਇਹ ਓਲੰਪਿਕ ਤੱਕ ਸਾਡੇ ਬੱਚੇ ਜਾਣ ਤੇ ਅਸੀਂ ਇਹਨਾਂ ਦਾ ਇਸੇ ਤਰ੍ਹਾਂ ਸਵਾਗਤ ਕਰਦੇ ਰਹੀਏ ਤੇ ਇਸੇ ਤਰ੍ਹਾਂ ਇਹਨਾਂ ਬੱਚਿਆਂ ਨੂੰ ਖੁਸ਼ਗਵਾਰ ਰੱਖੇ ਮੇਰਾ ਅਕਾਲ ਪੁਰਖ।
ਠੀਕ। ਹਾਂਜੀ ਮੈਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਡਮ ਜੀ, ਇਹ ਬੱਚਿਆਂ ਨੇ ਜੋ ਅਚੀਵਮੈਂਟ ਪ੍ਰਾਪਤ ਕਰੀ ਹੈ, ਜੋ ਵੀ ਇਹ ਟੂਰਨਾਮੈਂਟ ਹੋਇਆ ਵਾ, ਉਹਦੇ ਬਾਰੇ ਦੱਸ ਦਿਓ।
ਸਰ, ਇਹ ਜਿਹੜਾ ਕੰਪੀਟੀਸ਼ਨ ਸੀਗਾ ਨੈਸ਼ਨਲ ਚੈਂਪੀਅਨਸ਼ਿਪ ਦਾ ਹੋਇਆ ਸੀਗਾ ਭੋਪਾਲ ਵਿੱਚ, 24 ਤੋਂ ਲੈ ਕੇ 28 ਅਪ੍ਰੈਲ ਦੇ ਵਿੱਚ ਹੋਇਆ, ਜਿਸ ਦੇ ਵਿੱਚ ਸਬ ਜੂਨੀਅਰ ਤੇ ਜੂਨੀਅਰ ਦੇ ਬੱਚਿਆਂ ਨੇ ਪਾਰਟੀਸਪੇਟ ਕੀਤਾ, ਜਿਨ੍ਹਾਂ ਦੇ ਵਿੱਚੋਂ ਸਾਡੇ ਮੋਸਟਲੀ 28 ਬੱਚਿਆਂ ਨੇ ਪਾਰਟੀਸਪੇਟ ਕੀਤਾ ਸੀਗਾ ਤੇ ਜਿਨ੍ਹਾਂ ਦੇ ਵਿੱਚੋਂ ਕਾਫੀ ਬੱਚੇ ਜਿਹੜੇ ਸਾਡੇ ਆ ਮੈਡਲ ਸੈਕਿੰਡ ਪੋਜੀਸ਼ਨ ਲੈ ਕੇ ਆਏ ਹੋਏ ਅੱਜ।
ਨਹੀਂ, ਇਹ ਪੰਜਾਬ ਲੈਵਲ ਦੀ ਟੀਮ ਵੱਲੋਂ ਗਏ ਸੀ, ਪੰਜਾਬ ਲੈਵਲ ਟੀਮ?
ਹਾਂਜੀ, ਇਹ ਪੰਜਾਬ ਵੱਲੋਂ, ਪੰਜਾਬ ਨੂੰ ਰਿਪਰੈਜ਼ੈਂਟ ਕੀਤਾ ਸੀਗਾ ਇਹਨਾਂ ਨੇ।
ਤੇ ਪਹਿਲਾਂ ਵੀ ਕੋਈ ਗੇਮਸ ਵਿੱਚ ਇਹਨਾਂ ਨੇ ਐਕਟੀਵਿਟੀ ਦਿਖਾਈ ਸੀ?
ਹਾਂਜੀ ਸਰ, ਪਿਛਲੇ ਸਾਲ ਵੀ ਬੱਚੇ ਗਏ ਹੋਏ ਸੀਗੇ, ਉਹਨਾਂ ਦੇ ਵੀ ਨੈਸ਼ਨਲ ਦੇ ਵਿੱਚ ਮੈਡਲ ਸੀ। ਉਸ ਤੋਂ ਇਲਾਵਾ ਖੇਡਾਂ ਵਤਨ ਪੰਜਾਬ ਦੀਆਂ ਸਟੇਟ ਲੈਵਲ ਤੇ ਬੱਚੇ ਹਮੇਸ਼ਾ ਅਚੀਵ ਕਰਦੇ ਆ।
ਅੱਛਾ, ਤੇ ਇਸ ਵਾਰ ਤੇ ਅਚੀਵਮੈਂਟ ਜ਼ਿਆਦਾ ਪ੍ਰਾਪਤ ਕਰੀ ਹੈ, ਸੈਕਿੰਡ ਪੋਜੀਸ਼ਨ ਆਈ, ਤੇ ਕਿਵੇਂ ਦੇਖਦੇ ਇਸ ਚੀਜ਼ ਨੂੰ?
ਫਸਟ ਟਾਈਮ ਇਹ ਹੈ ਕਿ ਪੰਜਾਬ ਦੇ ਇੰਨੇ ਅੱਛੇ ਮੈਡਲ ਆਏ ਆ, ਤਾਂ ਇਸ ਤੋਂ ਅੱਗੇ ਸਾਡੀ ਇਹੀ ਕੋਸ਼ਿਸ਼ ਆ ਕਿ ਜੋ ਅਸੀਂ ਅੱਜ ਸਿਲਵਰ ਲੈ ਕੇ ਆਂਦੇ ਆ, ਗੋਲਡ ਲੈ ਕੇ ਆਈਏ ਤੇ ਵੱਧ ਤੋਂ ਵੱਧ ਮੈਡਲ ਲੈ ਕੇ ਆਈਏ ਬੱਚੇ।
ਤੇ ਹੋਰ ਕਿਆ ਕਹਿਣਾ ਚਾਹੋਗੇ ਬੱਚਿਆਂ ਨੂੰ, ਜਿਵੇਂ ਇਹ ਇੱਧਰ ਨੂੰ ਘੱਟ ਆਉਂਦੇ ਬੱਚੇ ਕਿਉਂਕਿ ਨਵੀਂ ਗੇਮ ਆ, ਤਾਂ ਕਿਆ ਕਹਿਣਾ ਚਾਹੋਗੇ ਜੀ ਉਹਨਾਂ ਦੇ ਪੇਰੈਂਟਸ ਨੂੰ?
ਨਹੀਂ, ਇਹ ਤਾਂ ਸਪੋਰਟਸ ਤਾਂ ਬਹੁਤ ਵੱਡੀ ਓਪਰਚੁਨਿਟੀ ਹੈ ਬੱਚਿਆਂ ਲਈ, ਇੱਥੋਂ ਦੇ ਲੋਕਲ ਬੱਚਿਆਂ ਲਈ, ਕਿਉਂਕਿ ਵਾਟਰ ਸਪੋਰਟਸ ਪੰਜਾਬ ਦੇ ਵਿੱਚ ਇਹੋ ਜਿਹਾ ਕਿਤੇ ਵੀ ਸੈਂਟਰ ਨਹੀਂ ਆ ਜਿਹੋ ਜਿਹਾ ਸਾਡੇ ਰੋਪੜ ਕਟਲੀ ਸੈਂਟਰ ਹੈਗਾ। ਤਾਂ ਇਸ ਕਰਕੇ ਮੈਂ ਪੇਰੈਂਟਸ ਨੂੰ ਵੀ ਇਹੀ ਕਹੂੰਗੀ ਕਿ ਲੜਕੀਆਂ ਨੂੰ ਵੱਧ ਤੋਂ ਵੱਧ ਇਹ ਖੇਡਾਂ ਦੇ ਨਾਲ ਜੋੜੋ। ਬਹੁਤ ਜ਼ਿਆਦਾ ਓਪਰਚੁਨਿਟੀਜ਼ ਆ, ਬੱਚਿਆਂ ਦੀ ਜ਼ਿੰਦਗੀ ਦਾ ਇੱਕ ਵਧੀਆ ਰਾਹ ਮਿਲਦਾ ਇਹਨਾਂ ਨੂੰ, ਵੱਧ ਤੋਂ ਵੱਧ ਅੱਗੇ ਅਚੀਵ ਕਰਨਗੇ, ਨੌਕਰੀਆਂ ਦੇ ਵਿੱਚ ਚਾਹੇ ਹੋਵੇ, ਤਾਂ ਜ਼ਿੰਦਗੀ ਦੇ ਵਿੱਚ ਅੱਛੀ ਸਕਸੈਸ ਮਿਲ ਸਕਦੀ ਹੈ ਬੱਚਿਆਂ ਨੂੰ।
ਅੱਜ ਤੁਹਾਡੇ ਬੱਚਿਆਂ ਦਾ ਸਵਾਗਤ ਕਰਿਆ ਲੋਧੀ ਮਾਜਰੇ ਵਾਲਿਆਂ ਦਾ, ਕਿਵੇਂ ਲੱਗ ਰਿਹਾ?
ਇਹਨਾਂ ਦਾ ਬਹੁਤ ਵਧੀਆ ਲੱਗ ਰਿਹਾ ਸਰ। ਇਹ ਬੱਚਿਆਂ ਦੀ ਬਹੁਤ ਜ਼ਿਆਦਾ ਮਿਹਨਤ ਸੀਗੀ। ਇਹ ਕਾਫੀ ਇੱਥੋਂ 3 ਤੋਂ 5 ਕਿਲੋਮੀਟਰ ਮੈਨੂੰ ਲੱਗਦਾ ਸੈਂਟਰ ਪੈਂਦਾ ਹੈ। ਤੇ ਲੜਕੀਆਂ ਨੇ ਨਾ ਤਾਂ ਕਦੇ ਛੁੱਟੀ ਮਾਰੀ ਸੀ ਤੇ ਨਾ ਹੀ ਟ੍ਰੇਨਿੰਗ ਦੇ ਵਿੱਚ ਕਦੇ ਆਪਣਾ ਮਨ ਮਾਰਿਆ ਸੀ, ਜਿਹਦੀ ਬਦੌਲਤ ਇਹ ਅੱਜ ਬੱਚੇ ਇੱਥੇ ਖੜੇ ਹੋਏ ਆ।
ਨਹੀਂ, ਇਹ ਪੀਰੀਅਡ ਜਿਹੜਾ ਟਾਈਮਿੰਗ ਪੀਰੀਅਡ ਕਿਆ ਸੀ ਤੇ ਥੋੜ੍ਹਾ ਡਿਫੀਕਲਟ ਤਾਂ ਕਿ ਸੌਖਾ ਸੀ ਕੰਮ ਇਹ?
ਇਹਨਾਂ ਦਾ ਮਾਰਨਿੰਗ ਦਾ ਸੈਸ਼ਨ ਜਿਹੜਾ ਹੁੰਦਾ ਸੀ ਉਹ 6 ਵਜੇ ਦਾ ਹੁੰਦਾ ਸੀਗਾ, ਫਿਰ ਉਸ ਤੋਂ ਬਾਅਦ ਸ਼ਾਮ ਦਾ 5 ਵਜੇ ਦਾ ਹੁੰਦਾ ਸੀ। ਮਾਰਨਿੰਗ 6 ਵਜੇ ਤੋਂ ਲੈ ਕੇ 8 ਵਜੇ ਤੱਕ ਕਲੱਬ ਦੇ ਵਿੱਚ ਜਿਹੜੀ ਸੀਗੀ ਟ੍ਰੇਨਿੰਗ ਕਰਦੀਆਂ ਸੀ ਤੇ 8 ਵਜੇ ਤੋਂ 8:30 ਵਜੇ ਤੱਕ ਇਹਨਾਂ ਨੇ ਸਕੂਲ ਵਿੱਚ ਜਾਣਾ ਹੁੰਦਾ ਸੀ।
ਅੱਛਾ ਜੀ।
ਸਕੂਲ ਤੋਂ ਬਾਅਦ ਆ ਕੇ ਫਿਰ ਇਹਨਾਂ ਨੇ 4 ਵਜੇ ਗਰਾਊਂਡ ਦੇ ਵਿੱਚ ਪਹੁੰਚਣਾ ਹੁੰਦਾ ਸੀ, ਕਿਉਂਕਿ ਬੱਚਿਆਂ ਦਾ ਬਹੁਤ ਜ਼ਿਆਦਾ ਹਾਰਡ ਵਰਕ ਸੀਗਾ।
ਫਿਰ ਪੜ੍ਹਾਈ ਕਿਵੇਂ ਕਵਰ ਹੁੰਦੀ ਸੀ ਜੇ ਸਾਰਾ ਦਿਨ ਗੇਮਾਂ ਲਾਣੀਆਂ ਜੀ?
ਸਟੱਡੀ ਦੇ ਵਿੱਚ ਵੀ ਮੋਸਟਲੀ ਮੈਨੂੰ ਲੱਗਦਾ ਕਿ ਇਹਨਾਂ ਦੇ ਬੱਚਿਆਂ ਦੇ ਕਾਫੀ ਅੱਛੀ ਪੋਜੀਸ਼ਨਸ ਨੇ। ਕੋਈ ਬੱਚਾ ਫਸਟ ਆ ਰੱਖਿਆ, ਕੋਈ ਸੈਕਿੰਡ ਆ ਰੱਖਿਆ। ਬੱਚੇ ਕਵਰ ਕਰਦੇ ਆ ਆਟੋਮੈਟਿਕਲੀ। ਜਦੋਂ ਬੱਚਾ ਸਪੋਰਟਸ ਦੇ ਵਿੱਚ ਅੱਛਾ ਤਾਂ ਉਹਦਾ ਮਾਈਂਡ ਐਕਟਿਵ ਹੁੰਦਾ, ਜਿਸ ਕਰਕੇ ਉਹ ਬੱਚਾ ਸਟੱਡੀ ਨੂੰ ਵੀ ਅੱਛੀ ਤਰ੍ਹਾਂ ਕਵਰ ਕਰ ਲੈਂਦਾ ਹੈ।
ਅੱਛਾ ਜੀ, ਤੇ ਅਗਲਾ ਫਿਊਚਰ ਕੀ ਸੀ ਇਹਨਾਂ ਬੱਚਿਆਂ ਦਾ? ਮੰਨ ਲਓ ਸੈਕਿੰਡ ਪੋਜੀਸ਼ਨ ਆਈ ਤੇ ਅਗਲਾ ਫਿਊਚਰ?
ਫਿਊਚਰ ਦੇ ਵਿੱਚ ਤਾਂ ਸਾਡਾ ਤਾਂ ਇਹੀ ਹੈ ਕਿ ਬੱਚਾ ਇੰਟਰਨੈਸ਼ਨਲ ਤੋਂ ਲੈ ਕੇ ਓਲੰਪਿਕਸ ਤੱਕ ਪਹੁੰਚੇ ਤੇ ਵਧੀਆ ਆਪਣਾ ਜੋ ਵੀ ਹੈ ਇਹਦਾ ਲਾਈਫ ਦਾ ਵਿੱਚ ਜੋ ਅੱਛੀ ਤੋਂ ਅੱਛੀ ਨੌਕਰੀ ਤੋਂ ਲੈ ਕੇ ਚੰਗੇ ਚੰਗੇ ਮੈਡਲ ਲੈ ਕੇ ਆਪਣੇ ਨਾਮ, ਮਾਤਾ ਪਿਤਾ ਦਾ ਨਾਮ ਰੌਸ਼ਨ ਕਰੇ, ਦੇਸ਼ ਦਾ ਨਾਮ ਰੌਸ਼ਨ ਕਰੇ।
ਠੀਕ ਹੈ ਜੀ। ਇਹ ਬੱਚੀ ਸਿਮਰਨ ਸੈਕਿੰਡ ਪੋਜੀਸ਼ਨ ਆਈ ਤੇ ਕਿਵੇਂ ਲੱਗ ਰਿਹਾ ਬੱਚੇ, ਇਹ ਅੱਜ ਸੈਕਿੰਡ ਪੋਜੀਸ਼ਨ ਕੀਤੀ ਹੈ Indian Kayaking and Canoeing Association in New Delhi, ਤੇ ਕਿਵੇਂ ਲੱਗ ਰਿਹਾ? ਤੁਸੀਂ ਅਚੀਵਮੈਂਟ ਐਡੀ ਐਡੀ ਬੜੀ ਪ੍ਰਾਪਤ ਕਰੀ ਹੈ ਤੇ ਤੁਹਾਡਾ ਦੇਖੋ ਪਿੰਡ ਵਾਲਿਆਂ ਨੇ ਐਡਾ ਬੜਾ ਸਵਾਗਤ ਕਰਿਆ ਨਾ, ਮਾਣ ਕੀਤਾ, ਕਿਵੇਂ ਲੱਗ ਰਿਹਾ?
बहुत अच्छा लग रहा है, ਮੇਰੇ ਕੋਲ ਵਰਡਸ ਨਹੀਂ ਹੈ ਕੁਝ ਕਹਿਣ ਲਈ।
ਤੇ ਕਿਵੇਂ ਜਾਂਦੇ ਸੀ ਮਤਲਬ ਉੱਥੇ ਜਦੋਂ ਮੈਡਮ ਨੇ ਕਿਹਾ ਕਿ ਨਹੀਂ ਡਿਫੀਕਲਟ ਤਾਂ ਬਹੁਤ, ਟਾਈਮਿੰਗ ਦਾ ਤੇ ਬੱਚੇ ਅੱਗੇ ਪੜ੍ਹਾਈ ਵੀ ਕਵਰ ਕਰਨੀ ਪੈਂਦੀ ਸੀ, ਤੇ ਵਿੱਚ ਨੂੰ ਇੱਦਾਂ ਹੁੰਦਾ ਸੀ ਵੀ ਆ ਛੱਡ ਪਰੇ, ਕਿਆ ਕਰਨਾ? ਘਰਦਿਆਂ ਵੱਲੋਂ ਕਿਵੇਂ ਰਿਸਪੌਂਸ ਮਿਲ ਰਿਹਾ ਸੀ ਗੇਮ ਪ੍ਰਤੀ?
ਘਰਦਿਆਂ ਵੱਲੋਂ ਤਾਂ ਬਿਲਕੁਲ ਵਧੀਆ ਰਿਸਪੌਂਸ ਸੀਗਾ। ਪੜ੍ਹਾਈ ਵੀ ਨਾਲ ਦੀ ਨਾਲ ਕਵਰ ਕਰ
ਨਹੀਂ, ਐਦਾਂ ਤਾਂ ਨਹੀਂ ਹੋਇਆ ਵੀ ਇਹ ਪੜ੍ਹਾਈ ਖਰਾਬ ਹੋ ਰਹੀ ਗੇਮ ਪਿੱਛੇ?
ਨਹੀਂ ਨਹੀਂ, ਟਾਈਮ ਟੂ ਟਾਈਮ ਇੱਕ ਟਾਈਮ ਟੇਬਲ ਦੇ ਅਕੋਰਡਿੰਗ ਚੱਲੋ ਤਾਂ ਸਭ ਕੁਝ ਵਧੀਆ ਹੈ।
ਅੱਛਾ, ਹੋਰ ਕਿਆ ਕਹਿਣਾ ਚਾਹੋਗੇ? ਮੰਨ ਲਓ ਬੱਚੀਆਂ ਜਿਹੜੇ ਧੀਆਂ ਭੈਣਾਂ ਆਪਣੀਆਂ ਇਹ ਗੇਮਾਂ ਵੱਲ ਨਹੀਂ ਹੈ, ਇਹ ਖੇਡਾਂ ਵੱਲ ਐਕਟੀਵਿਟੀ ਨਹੀਂ ਕਰਦੀਆਂ, ਤਾਂ ਉਹਨਾਂ ਨੂੰ ਕਿਆ ਮੈਸੇਜ ਦੇਣਾ ਚਾਹੋਗੇ?
ਮੈਂ ਇਹ ਕਹਿਣਾ ਚਾਹੂੰਗੀ, ਚਾਹੇ ਤੁਸੀਂ ਪੜ੍ਹਾਈ ਵੱਲ ਬਹੁਤ ਵਧੀਆ ਹੋ, ਪਰ ਕੋਈ ਨਾ ਕੋਈ ਸਪੋਰਟਸ ਤੁਹਾਨੂੰ ਕਰਨੀ ਚਾਹੀਦੀ, ਤਾਂ ਤੁਸੀਂ ਫਿੱਟ ਰਹੋ, ਤੁਹਾਡੇ ਮੈਂਟਲੀ ਫਿਜ਼ੀਕਲੀ ਤੁਹਾਡਾ ਸਰੀਰ ਵਧੀਆ ਰਹੇ।
ਠੀਕ ਆ, ਹੋ ਗਿਆ। ਇਹ ਗੁਰਲੀਨ ਕੌਰ, ਕਿਆ ਕਹਿਣਾ ਚਾਹੋਗੇ ਬੁੱਗੇ?
ਅਸੀਂ ਇਹੀ ਕਹਿਣਾ ਚਾਹੂੰਗੇ ਕਿ ਵੱਧ ਤੋਂ ਵੱਧ ਪਿੰਡ ਸਾਡੇ ਨਾਲ ਸਪੋਰਟ ਕਰਨ ਸਾਨੂੰ, ਕਿ ਜਿਹੜੇ ਪਿੰਡਾਂ ਤੋਂ ਬੱਚੇ ਨਹੀਂ ਆ ਰਹੇ ਸਾਨੂੰ ਜੁਆਇਨ ਕਰਨ ਲਈ, ਤਾਂ ਉਹ ਪਲੀਜ਼ ਜੁਆਇਨ ਕਰਨ ਤੇ ਅੱਗੇ ਤੋਂ ਅੱਗੇ ਅਸੀਂ ਚਾਹੁੰਦੇ ਹਾਂ ਕਿ ਅਸੀਂ ਅਗਲੇ ਤੋਂ ਅਗਲੇ ਲੈਵਲ ਤੱਕ ਖੇਡੀਏ।
ਪ੍ਰਸ਼ਾਸਨ ਵੱਲੋਂ ਤੁਹਾਨੂੰ ਕਿਵੇਂ ਸਹਿਯੋਗ ਮਿਲ ਰਿਹਾ ਇਹ ਗੇਮ ਨੂੰ ਲੈ ਕੇ?
ਮਤਲਬ?
ਮੰਨ ਲਓ ਸਰਕਾਰ ਵੱਲੋਂ ਕੋਈ ਸਹਿਯੋਗ ਮਿਲ ਰਿਹਾ?
ਸਰਕਾਰ ਜਿੱਥੋਂ ਤੱਕ ਸਾਡੀ ਮਦਦ ਕਰ ਸਕਦੀ ਹੈ, ਉਹ ਕਰ ਰਹੀ ਹੈ, ਬਟ ਅਸੀਂ ਚਾਹੁੰਦੇ ਹਾਂ ਕਿ ਸਾਡੀ ਹੋਰ ਮਦਦ ਹੋਵੇ, ਜਿਵੇਂ ਸਾਡੀ ਗੇਮ ਡਿਵੈਲਪ ਹੋਵੇ। ਸਾਡੇ ਕੋਲ ਇਕਵਿਪਮੈਂਟ ਦੀ ਕਮੀ ਹੈ, ਸਾਨੂੰ ਇਕਵਿਪਮੈਂਟ ਦਿਆ ਜਾਵੇ। ਸਾਡੇ ਕੋਲ
ਕਿਆ ਕਮੀ ਹੈ ਇਕਵਿਪਮੈਂਟ ਦੀ, ਕਿੱਦਾਂ ਦੀ
ਪੈਡਲ, ਬੋਟ ਤੇ ਜਿਮ ਦੀ ਕਮੀ ਹੈ, ਠੀਕ ਹੈ, ਤੇ ਸਾਡੇ ਥੋੜ੍ਹੀ ਜਿਹੀ ਬੋਟ ਕਲੱਬ ਡਿਵੈਲਪ ਹੋਵੇ ਤਾਂ
ਜਿਵੇਂ ਹੁਣ ਬੋਟਿੰਗ ਕਲੱਬ ਗੌਰਮੈਂਟ ਨੇ ਖੋਲ੍ਹਿਆ, ਦੁਬਾਰਾ ਮੁੜ ਸੁਰਜੀਤ ਕੀਤਾ, ਤਾਂ ਕਿਵੇਂ ਲੱਗਦਾ ਵੀ ਅੱਗੇ ਫਿਊਚਰ ਵਿੱਚ ਅਗਲੇ ਕੋਈ ਫਾਇਦਾ ਹੋਊਗਾ ਉਹਦਾ?
ਅਗਰ ਗਵਰਨਮੈਂਟ ਸਾਡਾ ਸਾਥ ਦਊਗੀ ਤਾਂ ਅਸੀਂ ਕਹਿ ਸਕਦੇ ਹਾਂ ਕਿ ਅਸੀਂ ਹੋਰ ਵਧੀਆ ਕਰਾਂਗੇ। ਜਿੱਥੇ ਅਸੀਂ ਹੁਣ ਨੈਸ਼ਨਲ ਲੈਵਲ ਤੱਕ ਖੇਡਿਆ, ਅਸੀਂ ਇੰਟਰਨੈਸ਼ਨਲ, ਓਲੰਪਿਕਸ, ਹਰ ਲੈਵਲ ਤੱਕ ਖੇਡਾਂਗੇ। ਤੇ ਅਸੀਂ ਆਪਣੇ ਕੋਚ ਸਾਹਿਬਾਨ, ਸਾਡੇ ਪਿੰਡ ਵਾਸੀ ਤੇ ਜਿੰਨੇ ਵੀ ਸਾਡੇ ਨਗਰ ਨਿਵਾਸੀ ਹੈ, ਅਸੀਂ ਉਹਨਾਂ ਨੂੰ ਵਾਅਦਾ ਕਰਦੇ ਹਾਂ, ਅਸੀਂ ਅੱਗੇ ਤੋਂ ਅੱਗੇ ਤੱਕ ਖੇਡਾਂਗੇ ਤੇ ਵਧੀਆ ਮੈਡਲ ਲੈ ਕੇ ਆਵਾਂਗੇ।
ਠੀਕ ਹੈ ਜੀ। ਇਹ ਸਨ ਇਹ ਕੁੜੀਆਂ ਵਿੱਚੇ ਕਟਲੀ ਦੀਆਂ, ਵਿੱਚੇ ਲੌਦੀ ਮਾਜਰੇ ਦੀਆਂ, ਤੇ ਪੂਰੇ ਇਹ ਪੰਜਾਬ ਲੈਵਲ ਦੀ ਟੀਮ ਗਈ ਸੀ ਆਪਣਾ ਭੋਪਾਲ, ਤੇ ਇਹ ਸੈਕਿੰਡ ਪੋਜੀਸ਼ਨ ਇਹਨਾਂ ਨੇ ਹਾਸਲ ਕਰੀ। ਬੜੇ ਮਾਣ ਵਾਲੀ ਗੱਲ ਆ, ਕਿਉਂਕਿ ਐਡੇ ਬੜੇ ਜਗ੍ਹਾ ਜਾਣਾ, ਐਡੇ ਬੜੇ ਵੱਡੇ ਟੂਰਨਾਮੈਂਟ ਜਾਣਾ ਤੇ ਅਚੀਵਮੈਂਟ ਪ੍ਰਾਪਤ ਕਰਨੀ ਤਾਂ ਵੱਡੇ ਮਾਣ ਵਾਲੀ ਗੱਲ ਹੁੰਦੀ ਤੇ ਬਹੁਤ।